ਸਿੰਘ ਵਲਟੋਹਾ ਸਾਡੇ ਨਾਲ ਹਾਜ਼ਰ ਹੋ ਚੁੱਕੇ ਨੇ। ਵਲਟੋਹਾ ਸਾਹਿਬ, ਤੁਹਾਡਾ ਸਵਾਗਤ ਹੈ ਰੇਡੀਓ ਹਲਚਲ ਦੇ ਵਿੱਚ।
ਮਿਹਰਬਾਨੀ ਭੱਟੀ ਸਾਹਿਬ, ਤੁਹਾਨੂੰ ਤੇ ਤੁਹਾਡੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਵਲਟੋਹਾ ਸਾਹਿਬ, ਜਿਹੜਾ Lakha sidhana ਹੁਣੀ ਲਗਾਤਾਰ ਜਿਹੜੇ ਕਿਸਾਨੀ ਅੰਦੋਲਨ ਵਿੱਚ ਜੁਟੇ ਹੋਏ ਨੇ, ਦੂਜੇ ਪਾਸੇ akali dal ਦੇ ਉੱਤੇ ਵੀ ਉਹਦੀ ਵਾਰ ਕੀਤਾ, akali dal ਨੂੰ ਵੀ ਕਿਹਾ ਕਿ ਮੇਰੇ ਤਾਂ akali dal ਜਿਹੜੇ ਪਰਚੇ ਕਰਾਉਣੇ ਕਰਾ ਦੇਵੇ, ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ ਤੁਸੀਂ?
ਦੇਖੋ, ਬੜੇ ਦੁੱਖ ਦੀ ਗੱਲ ਹੈ ਕਿ Lakha sidhana ਜਿਸ ਤਰ੍ਹਾਂ ਦੀ ਭਾਸ਼ਾ ਬੋਲ ਰਿਹਾ ਹੈ, ਜਿਸ ਤਰ੍ਹਾਂ ਦੇ ਸ਼ਬਦਾਂ ਦੀ ਵਰਤੋਂ ਕਰ ਰਿਹਾ ਹੈ, ਤੇ ਜਿੰਨੀ ਵੀ ਨਿੰਦਾ ਕੀਤੀ ਜਾਵੇ ਉਨੀ ਥੋੜੀ ਹੈ। ਪਰ ਕਹਿ ਕੌਣ ਰਿਹਾ ਹੈ? ਜਿਸ ਦੀ ਮਾਨਸਿਕਤਾ ਮਾੜੀ ਹੈ, ਜਿਸ ਦਾ ਪਿਛੋਕੜ ਮਾੜਾ ਹੈ ਔਰ ਜਿਸ ਦੀ ਸੋਚ ਮਾੜੀ ਹੈ। ਤੁਸੀਂ ਦੇਖੋ, ਇਹਦੀ ਉਮਰ ਪਤਾ ਨਹੀਂ 30 ਸਾਲ ਹੈ ਕਿ 35 ਸਾਲ ਹੈ, ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਪੰਜਾਬ ਦੇ 5 ਵਾਰ ਮੁੱਖ ਮੰਤਰੀ ਬਣ ਚੁੱਕੇ ਨੇ। ਔਰ ਉਹਨਾਂ ਦੀ ਖਾਸੀਅਤ ਕੀ ਹੈ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੀ, ਕਿ ਉਹਨਾਂ ਨੇ ਹਮੇਸ਼ਾ ਹੀ ਪੰਜਾਬ ਦੇ ਹੱਕਾਂ ਤੇ ਹਿੱਤਾਂ ਲਈ ਜਿੱਥੇ ਸੰਘਰਸ਼ ਕੀਤਾ ਤੇ ਜੇ ਮੌਕਾ ਮਿਲਿਆ ਹੈ ਤੇ ਸੇਵਾ ਵੀ ਕੀਤੀ ਹੈ। ਇਹਨਾਂ ਕੋਲੇ ਜਦੋਂ ਸ਼ਬਦ ਆਉਂਦੇ ਨੇ, ਬਾਦਲਾਂ ਨੇ ਪੰਜਾਬ ਤਬਾਹ ਕਰਤਾ ਜੀ, ਪੰਜਾਬ ਬਾਦਲਾਂ ਨੇ ਕੀਤਾ ਹੀ ਕੱਖ ਨਹੀਂ ਜੀ, ਔਰ ਖਾਸ ਕਰਕੇ ਕਿਸਾਨੀ ਵਾਸਤੇ ਕੱਖ ਨਹੀਂ ਕੀਤਾ। ਮੈਂ ਅੱਜ ਮੋਟੇ ਜਿਹੇ ਰੂਪ ਚ ਕੁਛ ਨੁਕਤੇ ਤੁਹਾਡੇ ਨਾਲ ਭੱਟੀ ਸਾਹਿਬ ਸਾਂਝੇ ਕਰਨ ਲੱਗਾ ਹਾਂ
ਜੀ।
ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਕਿਸਾਨੀ ਵਾਸਤੇ ਕੀ ਕੀਤਾ ਹੈ। ਪੰਜਾਬ ਦਾ ਮੰਡੀਕਰਨ, ਜਿਹਦੇ ਬਾਰੇ ਅੱਜ ਸਾਡੇ ਕਿਸਾਨ ਆਗੂ ਜਾਂ ਕਿਸਾਨੀ ਪ੍ਰਤੀ ਚਿੰਤਤ ਲੋਕ ਜਿਹੜੇ ਨੇ ਕਹਿ ਰਹੇ ਨੇ ਕਿ ਜੇ ਕਾਲੇ ਕਾਨੂੰਨ ਲਾਗੂ ਹੋ ਗਏ ਉਹ ਮੰਡੀਕਰਨ ਸਿਸਟਮ ਖਤਮ ਹੋ ਜੂ। ਤੇ ਨਾਲ ਹੀ ਅਸੀਂ ਨਹੀਂ ਕਹਿ ਰਹੇ, ਕਿਸਾਨ ਜਥੇਬੰਦੀਆਂ ਦੇ ਵੱਡੇ ਵੱਡੇ ਆਗੂ ਕਹਿ ਰਹੇ ਨੇ, ਕਿਸਾਨੀ ਮਾਹਰ ਕਹਿ ਰਹੇ ਨੇ ਕਿ ਦੁਨੀਆ ਦਾ ਬਿਹਤਰੀਨ ਜਿਹੜਾ ਮੰਡੀਕਰਨ ਸਿਸਟਮ ਹੈ ਜਿੱਥੇ ਵੀ ਕਿਤੇ ਹੈਗਾ, ਉਹਨਾਂ ਦੇ ਵਿੱਚੋਂ ਇੱਕ ਬਿਹਤਰੀਨ ਮੰਡੀਕਰਨ ਸਿਸਟਮ ਪੰਜਾਬ ਦਾ ਹੈ। ਕਿਉਂ ਬਿਹਤਰੀਨ ਮੰਡੀਕਰਨ ਸਿਸਟਮ ਹੈ? ਪੰਜਾਬ ਦਾ 12,000 ਪਿੰਡ ਹੈ ਤੇ 2000 ਮੰਡੀ ਹੈ। 2 ਤੋਂ 3 ਕਿਲੋਮੀਟਰ ਦੇ ਵਿੱਚ ਵਿੱਚ ਹਰੇਕ ਪਿੰਡ ਨੂੰ ਜਿਹੜੀ ਆ ਮੰਡੀ ਮਿਲਦੀ ਹੈ, ਵਧੀਆ ਮੰਡੀ ਮਿਲਦੀ ਹੈ, ਵਧੀਆ ਸਿਸਟਮ ਮਿਲਦਾ ਹੈ, ਵਧੀਆ ਪ੍ਰੋਕਿਉਰਮੈਂਟ ਹੁੰਦੀ ਹੈ। ਉਹ ਮੰਡੀਕਰਨ ਸਿਸਟਮ ਦਿੱਤਾ ਕਿਹਨੇ? ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ। ਜੇ 95%, ਮੈਂ ਘੱਟ ਕਹਿ ਰਿਹਾ, ਅਜੇ ਹੋ ਸਕਦਾ ਕਿ 95% ਤੋਂ ਵੱਧ ਹੋਣ, ਜੇ ਮੰਡੀਆਂ ਪੰਜਾਬ 'ਚ ਬਣੀਆਂ ਨੇ, ਪੰਜਾਬ ਦੇ ਮੰਡੀਕਰਨ ਵਾਸਤੇ, ਪੰਜਾਬ ਦੇ ਇਹ ਕਿਸਾਨ ਦੀ ਇਹ ਫਸਲ ਵੇਚਣ ਵਾਸਤੇ, ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਹੋਂਦ ਵਿੱਚ ਲਿਆਂਦੀ।
ਹੂੰ
ਔਰ ਦੂਸਰੀ ਗੱਲ, ਕਿਉਂਕਿ ਲੱਖੇ ਸਿਧਾਣੇ ਵਰਗੇ ਨੂੰ ਚੇਤਾ ਨਹੀਂ ਗਾ ਕਿ ਕਦੇ ਕਿਸਾਨ ਬੰਬੀਆਂ ਦੇ ਬਿੱਲ ਵੀ ਤਾਰਦੇ ਹੁੰਦੇ ਸੀ, ਕਦੇ ਬੰਬੀਆਂ ਦੇ ਬਿੱਲ ਵੀ ਲੱਗਦੇ ਹੁੰਦੇ ਸੀ। ਇਹਨੂੰ ਤੇ ਕੀ ਜਿਹੜੇ ਤਾਰਦੇ ਰਹੇ ਨੇ ਲਾਈਨਾਂ 'ਚ ਲੱਗ ਲੱਗ ਕੇ, ਉਹ ਚੇਤਾ ਭੁਲਾ ਗਏ ਨੇ ਕਿ ਕਦੇ ਪੰਜਾਬ ਦੇ ਅੰਦਰ ਬੰਬੀਆਂ ਦੇ ਬਿੱਲ ਲੱਗਦੇ ਸੀ। 1997 'ਚ ਜਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਬਣੀ ਤੇ 67 ਰੁਪਏ ਪ੍ਰਤੀ ਹਾਰਸ ਪਾਵਰ ਇਹ ਬੰਬੀ ਦਾ ਬਿੱਲ ਸੀਗਾ, ਇੱਕ ਹਾਰਸ ਪਾਵਰ ਦਾ। ਤੇ ਘੱਟੋ ਘੱਟ 5 ਹਾਰਸ ਪਾਵਰ ਦੀ ਮੋਟਰ ਹੁੰਦੀ ਸੀਗੀ, 10 ਦੀ ਹੁੰਦੀ ਸੀ, 15 ਦੀ ਹੁੰਦੀ ਸੀਗੀ। ਤੇ ਅੱਜ ਜੇ ਉਹ ਬੰਬੀਆਂ ਦੇ ਬਿੱਲ ਅੱਜ ਜੇ ਹੁੰਦੇ ਤੇ ਮੈਂ ਕਹਿੰਦਾ ਅੱਵਲ ਤੇ ਵੱਧ, ਨਹੀਂ ਤੇ ਘੱਟੋ ਘੱਟ 300 ਰੁਪਏ ਪ੍ਰਤੀ ਹਾਰਸ ਪਾਵਰ ਉਹਦਾ ਜ਼ਰੂਰ ਰੇਟ ਹੁੰਦਾ। ਤੇ 300 ਰੁਪਏ ਪ੍ਰਤੀ ਹਾਰਸ ਪਾਵਰ ਤੇ ਅੱਜ 15 ਤੋਂ ਘੱਟ, 15 ਹਾਰਸ ਪਾਵਰ ਤੋਂ ਥੱਲੇ ਕੋਈ ਮੋਟਰ ਨਹੀਂ ਪੰਜਾਬ 'ਚ। ਤੇ ਹਰੇਕ ਕਿਸਾਨ ਕੋਲੇ, ਛੋਟੇ ਤੋਂ ਛੋਟੇ ਕਿਸਾਨ ਕੋਲੇ ਵੀ ਇੱਕ ਬੰਬੀ, ਇੱਕ ਟਿਊਬਵੈੱਲ ਜ਼ਰੂਰ ਹੈਗਾ। ਤੇ 15 ਤੀਆ 45, 4 ਤੋਂ 4,500 ਰੁਪਇਆ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਬਦੌਲਤ ਮਹੀਨੇ ਦਾ ਕਿਸਾਨ ਦੀ ਜੇਬ 'ਚ ਜਾ ਰਿਹਾ ਔਰ ਭੱਟੀ ਸਾਹਿਬ, ਮੇਰੇ ਪੜਦਾਦਾ ਜੀ ਵੀ ਪਿੰਡ ਦੇ ਨੰਬਰਦਾਰ ਸੀ, ਮੇਰੇ ਦਾਦਾ ਜੀ ਵੀ, ਮੇਰੇ ਬਾਪ ਵੀ, ਹੁਣ ਮੇਰੇ ਭਾਈ ਕੋਲੇ ਹੈ।
ਜੀ।
ਤੇ ਮੇਰੇ ਜਦੋਂ ਬਜ਼ੁਰਗ ਮੇਰੇ ਪਿਤਾ ਜੀ ਨੰਬਰਦਾਰ ਹੁੰਦੇ ਸੀ ਤੇ ਮੈਂ ਛੋਟਾ ਜਿਹਾ ਪੰਜਵੀਂ ਛੇਵੀਂ ਚ ਪੜ੍ਹਦਾ ਹੁੰਦਾ ਸੀ ਤੇ ਮੈਨੂੰ ਹਿਸਾਬ ਕਿਤਾਬ ਜਿਹਾ ਬਣਾ ਕੇ ਉਹਨਾਂ ਕਾਪੀ ਬਣਾ ਦੇਣੀ ਕਿ ਫਲਾਣੇ ਫਲਾਣੇ ਕੋਲੋਂ ਮਾਮਲਾ ਲੈਣਾ, ਜਾਂ ਤੂੰ ਜਾ ਕੇ ਲੈ ਆ।
ਹੂੰ ਹੂੰ
ਤੇ ਮੈਂ ਜਦੋਂ ਜਾਣਾ ਤੇ ਘਰ ਵਾਲੇ ਨੂੰ ਪਤਾ ਲੱਗ ਜਾਣਾ, ਘਰ ਦੇ ਅੰਦਰ ਹੋਣਾ ਤੈਨੂੰ ਪਤਾ ਲੱਗਣਾ ਕਿ ਨੰਬਰਦਾਰ ਦਾ ਮੁੰਡਾ ਮਾਮਲਾ ਲੈਣ ਵਾਸਤੇ ਆਇਆ, ਤੇ ਉਹਨੇ ਘਰ 'ਚ ਬੈਠੇ ਨੇ ਜਵਾਬ ਦੇ ਦੇਣਾ ਕਿ ਘਰੇ ਹੈ ਨਹੀਂ।
ਹੂੰ
ਤੇ ਮਾਮਲਾ ਨਹੀਂ ਸੀ ਲੋਕਾਂ ਕੋਲ ਤਰਦਾ ਹੁੰਦਾ। ਤੇ ਉਹ ਮਾਮਲਾ ਜਿਹਨੇ ਨੰਬਰਦਾਰ ਨੂੰ ਕਲਹਿਣਾ ਬਣਾਤਾ ਸੀ ਕਿ ਜਦੋਂ ਕਿਤੇ ਘਰ ਦੇ ਅੰਦਰੋਂ ਨਿਕਲਦਿਆਂ ਬਾਹਰ ਚਗਾਠ ਤੋਂ ਪੈਰ ਰਸਤੇ 'ਚ ਪੁੱਟਦਿਆਂ ਹੋਇਆਂ, ਗਲੀ 'ਚ ਪੁੱਟਦਿਆਂ ਹੋਇਆਂ ਕਿਤੇ ਬੰਦੇ ਦੇ ਮੱਥੇ ਨੰਬਰਦਾਰ ਲੱਗ ਜਾਣਾ ਤੇ ਕਹਿਣਾ ਕਿ ਅੱਜ ਦਿਨ ਕਲਹਿਣਾ ਚੜਿਆ, ਤੇ ਨੰਬਰਦਾਰ ਕਲਹਿਣਾ ਕਿਉਂ ਬਣਿਆ ਸੀ? ਇੱਕ ਕਿਸਾਨ ਨੂੰ ਮਾਮਲਾ ਤਾਰਨਾ ਪੈਂਦਾ ਸੀ ਤੇ ਮਾਮਲਾ ਨੰਬਰਦਾਰ ਇਕੱਠਾ ਕਰਦਾ ਸੀ। ਤੇ ਵੱਡਿਆਂ ਵੱਡਿਆਂ ਕੋਲ ਮਾਮਲਾ, ਮੇਰੀ ਉਮਰ 'ਚ, ਮੇਰੀ 58 ਸਾਲ ਦੀ ਉਮਰ ਹੋ ਗਈ, ਮੈਂ ਆਪ ਮੈਨੂੰ ਹੋਸ਼ ਹੈ ਕਿ ਵੱਡਿਆਂ ਵੱਡਿਆਂ ਕੋਲ ਮਾਮਲਾ ਨਹੀਂ ਸੀ ਤਰਦਾ ਹੁੰਦਾ। ਤੇ ਤਹਿਸੀਲੋਂ ਸਿਪਾਹੀ ਆਉਂਦਾ ਸੀ, ਉਹਦਾ ਮਾਲ ਡੰਗਰ ਇਕੱਠਾ ਕਰਕੇ ਥਾਣੇ 'ਚ ਵੱਡੇ ਵੱਡੇ ਹਾਤੇ ਬਣੇ ਹੁੰਦੇ ਸੀ, ਉੱਥੇ ਲੈ ਜਾਂਦੇ ਸੀ ਤੇ ਭਾਂਡੇ ਟੀਂਡੇ ਬੋਰੀਆਂ 'ਚ ਪਾ ਕੇ ਲੈ ਜਾਂਦੇ ਸੀ ਤੇ ਕਿਸਾਨ ਵਿਚਾਰਾ ਕਰਜ਼ਾ ਚੁੱਕ ਕੇ ਮਾਮਲਾ ਤਰਦਾ ਹੁੰਦਾ ਸੀ। ਇਹ ਵੀ ਪੰਜਾਬ ਦੇ ਰਿਕਾਰਡ ਦੇ ਵਿੱਚ ਹੈ ਕਿ ਕਈਆਂ ਕੋਲ ਮਾਮਲਾ ਨਹੀਂ ਤਰਿਆ ਤੇ ਜ਼ਮੀਨਾਂ ਦੀ ਕੁਰਕੀ ਹੋ ਗਈ। ਉਹ ਮਾਮਲਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਜਿਹੜਾ ਰੈਵਨਿਊ ਟੈਕਸ ਸੀਗਾ, ਜਿਹਨੂੰ ਮਾਲੀਆ ਵੀ ਕਹਿ ਦਿੰਦੇ ਆ, 1997 ਵਿੱਚ ਸਦਾ ਵਾਸਤੇ ਕਿਸਾਨ ਦੇ ਗਲ ਚੋਂ ਲਾਹ ਕੇ ਪਾਸੇ ਕਰ ਦਿੱਤਾ। ਔਰ ਇਹ ਤਾਂ ਸਾਰਿਆਂ ਨੂੰ ਪਤਾ ਹੈ ਕਿ ਜਿਹੜਾ ਟਰੈਕਟਰ ਹੈ, ਜਿਹਦੇ ਇੱਥੇ ਟੈਕਸ ਵੀ ਲੱਗਦਾ ਸੀ, ਟੈਕਸ ਤੇ ਸਾਈਕਲ ਤੇ ਵੀ ਲੱਗਦਾ ਹੁੰਦਾ ਸੀ। ਅਸੀਂ ਨਿੱਕੇ ਨਿੱਕੇ ਹੁੰਦੇ ਸੀ ਤੇ ਸਾਈਕਲ ਦੇ ਉੱਤੇ ਵੀ ਟੈਕਸ ਲੱਗਣਾ, ਟੈਕਸ ਤੋਂ ਬਿਨਾਂ ਸਾਈਕਲ ਨਹੀਂ ਸੀ ਚੱਲਣ ਦਿੰਦੇ। ਪਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਜਦੋਂ ਉਹਨਾਂ ਦੀ ਪਹਿਲੀ ਵਾਰ ਸਰਕਾਰ ਬਣੀ ਹੈ, ਉਹਨਾਂ ਕਿਹਾ ਜਿਹੜਾ ਟਰੈਕਟਰ ਹੈ ਇਹ ਕਿਸਾਨ ਦਾ ਗੱਡਾ ਆ, ਕੋਈ ਲਾਇਸੈਂਸ ਦੀ ਲੋੜ ਨਹੀਂ, ਕੋਈ ਆਰਸੀ ਦੀ ਲੋੜ ਨਹੀਂ, ਕੋਈ ਟੈਕਸ ਦੀ ਲੋੜ ਨਹੀਂ।
ਜੀ
Tubewell connection ਤੁਸੀਂ ਨੋਟ ਕਰ ਲਓ, ਰਿਕਾਰਡ ਕਢਾ ਲਓ, ਜਦ ਕਦੇ ਵੀ ਪੰਜਾਬ ਦੇ ਕਿਸਾਨਾਂ ਨੂੰ ਟਿਊਬਵੈੱਲ ਕਨੈਕਸ਼ਨ ਦਿੱਤੇ ਗਏ ਆ, ਉਹ ਵੀ ਲੱਖਾਂ ਦੀ ਤਾਦਾਦ 'ਚ ਉਦੋਂ ਦਿੱਤੇ ਗਏ ਜਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਆਈ ਹੈ। ਤਾਰਾਂ ਤੋਂ ਪਾਰ ਜਿਹੜੀ ਕੰਡਿਆਲੀ ਤਾਰ ਲੱਗੀ ਹੈ 1980 ਦੇ ਐਂਡ ਦੇ ਵਿੱਚ, 90 ਦੇ ਏੜ ਗੇੜ 'ਚ ਲੱਗੀ ਜਿਹੜੀ, ਉਦੋਂ ਤੋਂ ਲੈ ਕੇ ਤੇ ਕਿਸਾਨ ਜਿਹੜੇ ਕਿਸਾਨੀ ਕਰਦੇ ਸੀ ਤੇ ਬੜੇ ਮੰਦਹਾਲੀ ਸੀ, ਤੇ ਕਿਸਾਨਾਂ ਦੀ ਮੰਗ ਸੀ ਕਿ ਸਾਡੀ ਜਿੰਸ ਵਧੀਆ ਨਹੀਂ ਹੁੰਦੀ, ਸਾਨੂੰ ਖੇਤੀ ਵਧੀਆ ਨਹੀਂ ਕਰਨ ਦਿੱਤੀ, ਸਾਨੂੰ ਖੇਤੀ ਨਹੀਂ ਕਰਨ ਦਿੱਤੀ ਜਾਂਦੀ, ਉਹਦੇ ਵਾਸਤੇ ਟਾਈਮ ਨਹੀਂ ਮਿਲਦਾ, ਸਾਡੀ ਫਸਲ ਘੱਟ ਹੁੰਦੀ ਹੈ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ 1998 ਚ ਜਦੋਂ ਅਟਲ ਬਿਹਾਰੀ ਵਾਜਪਾਈ ਜੀ ਦੀ ਸਰਕਾਰ ਬਣੀ ਤੇ ਮੁਆਵਜ਼ਾ ਸ਼ੁਰੂ ਕਰਾਇਆ 3000 ਰੁਪਇਆ ਪ੍ਰਤੀ ਏਕੜ ਸਾਲਾਨਾ। ਤੇ 2004 ਦੇ ਵਿੱਚ ਸਰਕਾਰ ਬਦਲ ਗਈ, ਕਾਂਗਰਸੀ ਸੈਂਟਰ ਦੇ ਸਰਕਾਰ ਆ ਗਈ, ਮੁਆਵਜ਼ਾ ਬੰਦ ਕਰ ਦਿੱਤਾ ਗਿਆ। ਲਗਾਤਾਰ ਸ਼੍ਰੋਮਣੀ akali dal ਭਾਵੇਂ ਆਪੋਜੀਸ਼ਨ ਦੇ ਵਿੱਚ ਸੀਗੇ, ਭਾਵੇਂ ਸੱਤਾ 'ਚ ਨਹੀਂ ਸੀ, ਅਸੀਂ ਕੋਸ਼ਿਸ਼ ਕਰਦੇ ਰਹੇ। 2007 ਵਿੱਚ ਸਰਕਾਰ ਆ ਗਈ ਤਦ ਵੀ ਕੋਸ਼ਿਸ਼ ਕਰਦੇ ਰਹੇ, ਪਰ ਨਹੀਂ ਸ਼ੁਰੂ ਕੀਤਾ ਗਿਆ। ਤਾਂ ਫਿਰ ਅਖੀਰ ਸਾਹਿਬ ਪ੍ਰਕਾਸ਼ ਸਿੰਘ ਬਾਦਲ ਨੇ ਪੰਜਾਬ ਦੇ ਬਜਟ ਦੇ ਵਿੱਚੋਂ ਉਹ ਕਿਸਾਨ ਨੂੰ ਮੁਆਵਜ਼ਾ ਦੇਣਾ ਸ਼ੁਰੂ ਕੀਤਾ ਤੇ ਜਿਹੜਾ ਅੱਜ ਲਗਾਤਾਰ ਮਿਲ ਰਿਹਾ ਹੈ। ਔਰ ਜਿਹੜੇ 24 ਘੰਟੇ ਬਿਜਲੀ ਸਪਲਾਈ ਜਿਹੜੇ ਲੋਕ ਡੇਰੇ ਢਾਣੀਆਂ 'ਚ ਰਹਿੰਦੇ ਆ, ਇਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਦਿੱਤੀ। ਪਹਿਲੇ ਤਾਂ 1997 ਚ ਪਿੰਡਾਂ ਦੇ ਵਿੱਚ ਬੱਤੀ ਬਹੁਤ ਘੱਟ ਆਉਂਦੀ ਹੁੰਦੀ ਸੀ, ਤੇ 1997 ਚ ਸਕੀਮ ਲਿਆਂਦੀ, ਪਿੰਡਾਂ ਨੂੰ 24 ਘੰਟੇ ਵੱਖਰੀ ਲਾਈਨਾਂ ਖਿੱਚ ਕੇ ਪਿੰਡਾਂ ਨੂੰ 24 ਘੰਟੇ ਜੋੜਿਆ ਗਿਆ।
ਹੂੰ
2007 ਦੇ ਸਰਕਾਰ ਆਈ ਤੇ ਖੇਤਾਂ ਨੂੰ, ਜਿਹੜੇ ਖੇਤਾਂ ਦੇ ਵਿੱਚ ਡੇਰੇ ਢਾਣੀਆਂ ਬੈਠਾਂ ਦੇ ਲੋਕ ਰਹਿੰਦੇ ਸੀ ਰਿਹਾਇਸ਼ਾਂ ਬਣਾ ਕੇ, ਉਹਨਾਂ ਵਾਸਤੇ ਸਕੀਮ ਲਿਆਂਦੀ, ਉਹਨਾਂ ਨੂੰ 24 ਘੰਟੇ ਸਪਲਾਈ ਦਿੱਤੀ ਗਈ। 1-1 ਲੱਖ ਰੁਪਈਆ ਇੱਕ ਇੱਕ ਬੈਗ ਦੇ ਢਾਣੀ ਦੇ, ਤਾਂ ਕਿ ਬੱਤੀ ਪਹੁੰਚਾਉਣ ਵਾਸਤੇ ਸਰਕਾਰ ਨੇ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਨੇ ਆਪਦੇ ਕੋਲੋਂ ਜਿਹੜਾ ਆ ਉਹ ਖਰਚਾ ਕਰਕੇ ਸਰਕਾਰ ਨੇ ਉਹਨਾਂ ਤੱਕ ਇਹ ਜਿਹੜਾ ਪਹੁੰਚਾਇਆ। ਔਰ ਲਿੰਕ ਸੜਕਾਂ ਪੰਜਾਬ ਦੀਆਂ 80% ਲਿੰਕ ਸੜਕਾਂ ਜਿਹੜੀਆਂ ਨੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਦੇਣ ਹੈ।
ਹੂੰ
ਇਹ ਕਹਿੰਦੇ ਕੀਤਾ ਕੱਖ ਨਹੀਂ। ਆ ਜਿਹੜੀਆਂ 4 ਲੇਨ 6 ਲੇਨ ਸੜਕਾਂ ਨੇ ਬਾਅਦ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਦੇਣ। ਹਾਂਜੀ, ਪਾਵਰ ਸਰਪਲਸ ਪੰਜਾਬ ਜਿਹੜਾ ਸੂਬਾ ਹੈ ਜਿੱਥੇ ਬਿਜਲੀ ਦੀ ਥੋੜ ਸੀਗੀ, ਜੇ ਅੱਜ ਸਰਪਲਸ ਹੈ ਉਹ ਸਰਦਾਰ ਸੁਖਬੀਰ ਸਿੰਘ, ਸਰਦਾਰ ਪ੍ਰਕਾਸ਼ ਸਿੰਘ ਬਾਦਲ, ਸ਼੍ਰੋਮਣੀ akali dal ਦੀ ਸਰਕਾਰ ਦੀ ਦੇਣ ਹੈ। ਔਰ ਤੁਸੀਂ ਭੱਟੀ ਸਾਹਿਬ ਹੈਰਾਨ ਹੋਵੋਗੇ ਕਿ ਕਹਿੰਦੇ ਕਿ ਬਿਜਲੀ ਬੜੀ ਮਹਿੰਗੀ ਹੈ ਜੀ, ਅਕਾਲੀ ਸਮਝੌਤੇ ਗਲਤ ਕਰ ਗਏ ਜੀ, ਇਹ ਕਰ ਗਏ ਜੀ, ਉਹ ਕਰ ਗਏ। ਜਦੋਂ ਤੋਂ ਪੰਜਾਬ 'ਚ ਬੱਤੀ ਆਈ ਹੈ, ਬਿਜਲੀ ਆਈ ਹੈ, ਉਦੋਂ ਤੋਂ ਲੈ ਕੇ ਤੇ 2017 ਚੋਣਾਂ ਤੱਕ 5 ਰੁਪਏ 40 ਪੈਸੇ ਰੇਟ ਹੋਇਆ ਸੀਗਾ। ਤੇ 4 ਸਾਲਾਂ ਦੇ ਵਿੱਚ ਵਿੱਚ ਕੈਪਟਨ ਅਮਰਿੰਦਰ ਸਿੰਘ ਨੇ 9.75 ਰੁਪਏ ਯੂਨਿਟ ਕਰਤਾ। ਯੂਨਿਟ ਜਿਨ੍ਹਾਂ ਨੇ ਮਹਿੰਗੀ ਕੀਤੀ ਹੈ ਉਹਨਾਂ ਦਾ ਨਾਂ ਕੋਈ ਨਹੀਂ ਲੈਂਦਾ। ਤੇ ਦੋ ਜੀ ਬਾਦਲਾਂ ਨੇ ਸਮਝੌਤੇ ਕੀਤੇ ਸੀ, ਗਲਤ ਕੀਤੇ ਸੀ, ਰੱਦ ਕਰ ਦਿਓ। ਇਸ ਕਰਕੇ ਜਿਹੜੀਆਂ ਗੱਲਾਂ ਨੇ ਇਹ ਬਿਲਕੁਲ ਹੀ ਲੋਕ ਜਿਹੜੇ ਨੇ ਜਦੋਂ ਵਾਹਿਯਾਤ ਗੱਲਾਂ ਕਰਦੇ ਨੇ ਉਦੋਂ ਬਹੁਤ ਦੁੱਖ ਹੁੰਦਾ ਹੈ, ਤੇ ਉਹ ਵੀ ਲੱਖੇ ਸਿਧਾਣੇ ਵਰਗੇ। ਹੁਣ ਲੱਖੇ ਸਿਧਾਣੇ ਦਾ ਕਿਰਦਾਰ ਕੀ ਹੈ? ਮੈਂ ਨਹੀਂ ਕਹਿੰਦਾ ਕਿਸੇ ਬੰਦੇ ਨੂੰ ਸੁਧਰਨ ਦਾ ਮੌਕਾ ਨਹੀਂ ਦੇਣਾ ਚਾਹੀਦਾ, ਜੇ ਬੰਦਾ ਸੁਧਰ ਨਹੀਂ ਸਕਦਾ, ਸੁਧਰ ਸਕਦਾ ਹੈ, ਪਰ ਲੱਖੇ ਸਿਧਾਣੇ ਹੋਰੀ ਨਹੀਂ ਸੁਧਰੇ। ਮੈਂ ਉਸ ਪਾਸੇ ਵੀ ਆਉਣਾ ਹੈ, ਕਿਉਂ ਨਹੀਂ ਸੁਧਰੇ ਉਹਦੀ ਐਗਜ਼ਾਮਪਲ ਕੀ ਉਹ ਵੀ ਮੈਂ ਦੇਣਾ ਹੈ। ਪਰ ਸਭ ਤੋਂ ਪਹਿਲਾਂ ਮੈਨੂੰ ਦੱਸ ਦੇਣ ਕਿ Lakha sidhana ਜੀ ਕਹਿੰਦੇ ਆ ਕਿ ਮੈਂ ਸੁਧਰ ਗਿਆ। Lakha sidhana ਜੀ ਇਹ ਦੱਸਣ, ਜਿੰਨਾ ਤੋਂ ਫਰੌਤੀਆਂ ਲੈਂਦੇ ਰਹੇ ਜੇ ਉਹਨਾਂ ਦੀਆਂ ਫਰੌਤੀਆਂ ਵਾਪਸ ਕਰਤੀਆਂ? ਜਿੰਨਾ ਕੋਲ ਤੁਸੀਂ ਗੁੰਡਾ ਟੈਕਸ ਇਕੱਠਾ ਕਰਦੇ ਰਹੇ ਜੇ ਰਾਮਪੁਰਾ ਫੂਲ 'ਚ, ਉਹਨਾਂ ਵਿਚਾਰੇ ਗਰੀਬਾਂ ਤੋਂ ਰੇਹੜੀ ਵਾਲਿਆਂ ਤੱਕ ਤੋਂ ਤੁਸੀਂ ਉਗਰਾਹੀਆਂ ਕਰਦੇ ਰਹੇ ਜੇ, ਉਹਨਾਂ ਦਾ ਗੁੰਡਾ ਟੈਕਸ ਰਾਹੀਂ ਇਕੱਠਾ ਕੀਤਾ ਹੋਇਆ ਪੈਸਾ ਤੁਸੀਂ ਵਾਪਸ ਕਰਤਾ? ਜਿਨ੍ਹਾਂ ਮਾਵਾਂ ਦੇ ਪੁੱਤ ਮਾਰੇ ਆ, ਉਹਨਾਂ ਮਾਵਾਂ ਨੂੰ ਇਨਸਾਫ ਦੇਣ ਵਾਸਤੇ ਤੁਸੀਂ ਕਚਹਿਰੀ ਦੇ ਵਿੱਚ ਜਾ ਕੇ ਸਵੀਕਾਰ ਕਰੋਗੇ ਕਿ ਮੈਂ ਗੁਨਾਹ ਕੀਤਾ ਹੈ, ਮੈਂ ਜੁਰਮ ਕੀਤਾ ਹੈ, ਮੇਰੀ ਜ਼ਮੀਰ ਜਾਗੀ ਹੈ, ਤਾਂ ਮੈਂ ਸਜ਼ਾ ਭੁਗਤਣ ਲਈ ਤਿਆਰ ਹਾਂ? ਔਰ ਜਬਰੀ ਉਗਰਾਹੀਆਂ ਇਹਨਾਂ ਦਾ ਧੰਦਾ ਰਿਹਾ ਹੈ।
ਜੀ।
ਔਰ ਪਸ਼ੂ ਮੰਡੀਆਂ 'ਚ ਗੁੰਡਾ ਪਰਚੀ ਉਹ ਇਹਨਾਂ ਦਾ ਰਿਹਾ। ਆਪ ਮੰਨਦੇ ਆ ਕਿ ਮੈਂ ਜ਼ਮੀਨਾਂ ਤੇ ਕਬਜ਼ੇ ਕੀਤੇ, ਮੈਂ ਪਲਾਟਾਂ ਤੇ ਕਬਜ਼ੇ ਕੀਤੇ। ਕੀ ਜਿਨ੍ਹਾਂ ਦੀ ਜ਼ਮੀਨਾਂ ਤੇ ਪਲਾਟਾਂ ਤੇ ਕਬਜ਼ੇ ਕੀਤੇ, ਕਿ ਜ਼ਮੀਨਾਂ ਤੇ ਉਹ ਪਲਾਟ ਜਿਹੜੇ ਵਾਪਸ ਕਰ ਦਿੱਤੇ? ਤੁਸੀਂ ਜ਼ਮੀਨਾਂ ਤੇ ਵੀ ਕਬਜ਼ੇ ਕੀਤੇ ਆ, ਤੁਸੀਂ ਪਲਾਟਾਂ ਤੇ ਵੀ ਕਬਜ਼ੇ ਕੀਤੇ ਆ, ਤੁਸੀਂ ਫਰੌਤੀਆਂ ਵੀ ਕੀਤੀਆਂ ਨੇ, ਤੁਸੀਂ ਨਜਾਇਜ਼ ਉਗਰਾਹੀਆਂ ਵੀ ਕੀਤੀਆਂ ਨੇ, ਤੁਸੀਂ ਗੁੰਡਾ ਟੈਕਸ ਵੀ ਕੀਤੇ ਨੇ, ਤੁਸੀਂ ਗੁੰਡਾ ਪਰਚੀਆਂ ਲਾ ਲਾ ਕੇ ਪਸ਼ੂ ਮੰਡੀਆਂ ਵੀ ਚਲਾਈਆਂ ਨੇ। ਤੇ ਫਿਰ ਤੁਸੀਂ ਕਹਿੰਦੇ ਸੀ ਕਿ ਮੈਂ ਬੜਾ ਸੱਚਾ ਸੁੱਚਾ ਹੈ। ਹੁਣ ਜਿਹੜੇ ਆ ਵਿਦੇਸ਼ਾਂ ਤੋਂ ਪੈਸਾ ਇਕੱਠਾ ਕਰਨਾ, ਵਿਦੇਸ਼ਾਂ ਤੋਂ ਪੈਸਾ ਇਕੱਠਾ ਕਰਨਾ ਕੀਤਾ ਹੈ, ਕੀਤਾ ਜਾ ਰਿਹਾ ਆ। ਇੱਥੋਂ ਤੱਕ ਕਿ 2, 2.5, 3 ਮਹੀਨੇ ਹੋਣੇ, ਤੁਸੀਂ ਵੀ ਸ਼ਾਇਦ ਭੱਟੀ ਸਾਹਿਬ ਇਹਦੀ ਇੱਕ ਵੀਡੀਓ ਦੇਖੀ ਹੋਵੇ ਲੱਖੇ ਸਿਧਾਣੇ ਦੀ, ਜਿਹਦੇ ਵਿੱਚ ਇੱਕ ਆਪਦੇ ਸਾਥੀ ਨੂੰ ਲੈ ਕੇ ਬੈਠਾ ਆ।
ਹੂੰ
ਇਹ ਕਹਿ ਰਿਹਾ ਹੈ ਕਿ ਆਪਦੇ ਗੁਨਾਹ ਲੁਕਾਉਣ ਲਈ ਉਹਦੇ ਸਿਰ ਮੜ੍ਹ ਰਿਹਾ ਹੈ। ਮੜ੍ਹ ਕਿਵੇਂ ਰਿਹਾ ਹੈ? ਕਰਤੂਤ ਕੀ ਸਾਹਮਣੇ ਆਈ ਕਿ ਇਹਦੇ ਦੱਸਣ ਮੁਤਾਬਕ, ਇਹ ਵੀਡੀਓ ਦੇ ਮੁਤਾਬਕ, ਮੈਂ ਇਹ ਵੀ ਗੱਲ ਨੂੰ ਮੰਨ ਕੇ ਚੱਲ ਪੈਣਾ ਕਿ ਇਹ ਜੋ ਕਹਿ ਰਿਹਾ ਇਹੀ ਸੱਚ ਕਹਿ ਰਿਹਾ ਹੈ ਕਿ ਕੋਈ NRI ਲੜਕੀ ਜਿਹੜੀ ਬਾਹਰ ਵਿਦੇਸ਼ਾਂ 'ਚ ਪੜ੍ਹਨ ਵਾਸਤੇ ਗਈ ਹੈ, ਉਹਨੂੰ ਤੇ ਪਤਾ ਨਹੀਂ ਹੋਰ ਕਿੰਨੀਆਂ ਲੜਕੀਆਂ ਨੂੰ ਅਸ਼ਲੀਲ ਵੀਡੀਓ ਜਿਹੜੀਆਂ ਨੇ ਲੱਖੇ ਸਿਧਾਣੇ ਦੇ ਮੋਬਾਈਲ ਤੋਂ ਸੈਂਡ ਕੀਤੀਆਂ ਗਈਆਂ, ਲੱਖੇ ਸਿਧਾਣੇ ਦੇ ਮੋਬਾਈਲ ਤੋਂ। ਔਰ ਇੱਕ ਲੜਕੀ ਨੇ ਗੁੱਸਾ ਕੀਤਾ, ਉਸ ਲੜਕੀ ਨੇ ਇਹਨੂੰ ਵਾਰ-ਵਾਰ ਫੋਨ ਕਰਦੀ ਰਹੀ, ਇਹ ਕਹਿੰਦਾ ਕਿ ਮੈਂ ਫੋਨ ਨਹੀਂ ਚੱਕਿਆ।
ਹੂੰ
ਉਹਨੇ ਫਿਰ ਮੈਨੂੰ SMS ਕੀਤਾ ਕਿ ਫੋਨ ਚੱਕ, ਨਹੀਂ ਤੇ ਮੈਂ ਤੇਰੇ ਵਿਰੁੱਧ ਸੋਸ਼ਲ ਮੀਡੀਆ 'ਤੇ ਚੱਲੀ ਹਾਂ। ਆਖਿਆ ਮੈਂ ਫਿਰ ਫੋਨ ਚੱਕਿਆ, ਮੈਨੂੰ ਪਤਾ ਲੱਗਾ ਕਿ ਮੇਰੇ ਮੋਬਾਈਲ ਦੇ ਉੱਤੋਂ ਜਿਹੜਾ ਆ ਇਹ ਗੰਦ ਘੋਲਿਆ ਗਿਆ ਆ, ਮੇਰੇ ਮੋਬਾਈਲ ਤੋਂ ਬਾਹਰੋਂ ਜਿਹੜਾ ਫੋਨ ਕਰ ਕਰਕੇ ਪੈਸਾ ਇਕੱਠਾ ਕੀਤਾ ਗਿਆ, ਤੇ ਪੈਸਾ ਇਹ ਕਿੰਨੇ ਇਕੱਠਾ ਕੀਤਾ, ਜਿਹੜਾ ਮੇਰਾ ਸੱਜਾ ਹੱਥ ਸੀਗਾ ਪ੍ਰਿਤਪਾਲ ਸਿੰਘ ਬਰਾੜ ਦੋੜ ਪਿੰਡ ਦਾ, ਉਹਨੇ ਇਕੱਠਾ ਕੀਤਾ ਹੈ। ਸੋ ਹੁਣ ਤੁਸੀਂ ਹੈਰਾਨ ਹੋਵੋਗੇ ਕਿ FIR ਤੇ ਕੋਈ ਮੁਕੱਦਮਾ ਦਰਜ ਹੁੰਦਾ ਹੈ ਤੇ ਉਹ FIR ਬਾਹਰ ਲੋਕਾਂ ਨੂੰ ਸੈਂਡ ਕੀਤੀ ਜਾਂਦੀ ਹੈ ਕਿ ਮੇਰੇ ਉੱਤੇ ਮੁਕੱਦਮਾ ਦਰਜ ਹੋ ਗਿਆ, ਮੇਰੀ ਮਦਦ ਕੀਤੀ ਜਾਵੇ। ਇਹ ਬਿਮਾਰ ਹੋ ਜਾਂਦਾ ਆ ਤੇ ਆਪਦੀਆਂ ਮੈਡੀਕਲ ਰਿਪੋਰਟਾਂ ਬਾਹਰ ਸੈਂਡ ਕੀਤੀਆਂ ਜਾਂਦੀਆਂ ਨੇ ਕਿ ਮੈਂ ਬਿਮਾਰ ਹੋ ਗਿਆ, ਮੈਨੂੰ ਪੈਸਾ ਭੇਜਿਆ ਜਾਵੇ। ਤੇ ਦੂਸਰਾ ਕੀ ਨਾ ਆ, ਮੇਰੇ ਨਹਿਰ ਟੁੱਟ ਗਈ, ਮੇਰੀ ਫਸਲ ਖਰਾਬ ਹੋ ਗਈ, ਮੈਨੂੰ ਪੈਸਾ ਭੇਜਿਆ ਜਾਵੇ। ਰਿਪੋਰਟਾਂ ਇਹਦੀਆਂ, FIR ਇਹਦੀ, ਤੇ ਨਹਿਰ ਦਾ ਜਿਹੜਾ ਡਰਾਮਾ ਆ ਇਹਦਾ, ਤੇ ਕਹਿੰਦਾ ਕਿ ਨਹੀਂ ਪੈਸਾ ਜਿਹੜਾ ਆ ਮੇਰੇ ਸਾਥੀ ਨੇ ਮੰਗਾਇਆ। ਤੇ ਸਾਥੀ ਨੂੰ ਡਰਾਮਾ ਇਹੋ ਜਿਹਾ ਕੀਤਾ ਜਾਂਦਾ ਆ। ਹੁਣ ਤੁਸੀਂ ਦੇਖੋ, ਸਭ ਤੋਂ ਵੱਡੀ ਗੱਲ ਕਿ ਧੀਆਂ ਭੈਣਾਂ ਦੀ ਇੱਜ਼ਤ ਨਾਲ ਖੇਡਿਆ ਗਿਆ, ਧੀਆਂ ਭੈਣਾਂ ਦੇ ਨਾਲ ਗੰਦ ਘੋਲਿਆ ਗਿਆ, ਉਹਨਾਂ ਨੂੰ ਅਸ਼ਲੀਲ ਵੀਡੀਓ, ਜੇ ਮੈਂ ਕਹਾਂ ਨਾ ਕਿ ਕਿਹੋ ਜਿਹੀ ਵੀਡੀਓਜ਼, ਆਪਦੇ ਇਹ ਜਿਹੜਾ ਅੰਡਰ ਦਾ ਬੈਲਟ ਪਾਰਟ ਹੈ ਉਹਦੀਆਂ ਵੀਡੀਓਜ਼, ਮਤਲਬ ਸੈਕਸੁਅਲ ਵੀਡੀਓਜ਼ ਜਿਹੜੀਆਂ ਨੇ ਉਹ ਉਹਨਾਂ ਲੜਕੀਆਂ ਨੂੰ ਭੇਜੀਆਂ ਜਾਂਦੀਆਂ ਰਹੀਆਂ ਔਰ ਵੱਡੀ ਗਿਣਤੀ ਦੇ ਵਿੱਚ ਭੇਜੀਆਂ ਜਾਂਦੀਆਂ ਰਹੀਆਂ। ਤੇ ਜਿਹੜੇ ਲੋਕ ਅੱਜ ਤੱਕ ਵੀ ਧੀਆਂ ਭੈਣਾਂ ਦੀ ਇੱਜ਼ਤ ਨਾਲ ਖੇਡੀ ਜਾ ਰਹੇ ਆ, ਉਹਨਾਂ ਦੇ ਨਾਲ ਅਸ਼ਲੀਲ ਵੀਡੀਓ ਭੇਜ ਰਹੇ ਨੇ, ਔਰ ਫਿਰ ਤੁਸੀਂ ਕਹਿੰਦੇ ਤੇ ਅਸੀਂ ਧੀਆਂ ਭੈਣਾਂ ਦੀ ਇੱਜ਼ਤ ਕਰਦੇ ਆ, ਭਾਵੇਂ ਤੂੰ ਸਾਰਾ ਇਲਜ਼ਾਮ ਆਪਦੇ ਸਾਥੀ ਤੇ ਲਾਤਾ, ਤੇ ਸਾਥੀ ਤੇ ਲਾਤਾ ਤੇ ਸਾਥੀ ਨੂੰ ਭਣਵਈਆ ਬਣਾ ਕੇ ਨਾਲ ਬੈਠਾ ਆ, ਉਹਨੂੰ ਪ੍ਰਾਹੁਣਾ ਬਣਾ ਕੇ ਨਾਲ ਬਿਠਾ ਕੇ ਬੈਠਾ ਆ, ਤੇ ਸਾਥੀ ਨੂੰ ਤੂੰ ਪੁਲਿਸ ਦੇ ਹਵਾਲੇ ਵੀ ਨਹੀਂ ਕੀਤਾ ਕਿ ਇਹਨੇ ਬੜਾ ਵੱਡਾ ਗੁਨਾਹ ਕੀਤਾ ਆ। ਇਸ ਕਰਕੇ ਜਿਹੜਾ ਇਸ ਬੰਦੇ ਬਾਰੇ ਭੱਟੀ ਸਾਹਿਬ ਕੀ ਕਹੀਏ ਕੀ ਨਾ ਕਹੀਏ, ਗੱਲ ਕਰਦੇ ਆਪਣੇ ਆਪ ਨੂੰ ਸ਼ਰਮ ਆਉਂਦੀ ਹੈ ਵੀ ਇਸ ਬੰਦੇ ਦਾ ਕਿਰਦਾਰ ਕੀ, ਇਸ ਬੰਦੇ ਦੀ ਸੋਚ ਕੀ ਹੈ, ਇਹ ਬੰਦਾ
ਜੀ ਜੀ
ਸਾਡੇ ਅੱਗੇ ਉਹਦੇ ਬਾਰੇ ਗੱਲ ਕਰਨੀ ਪਈ ਹੈ, ਆਪਣੇ ਆਪ ਨੂੰ ਸ਼ਰਮਿੰਦਗੀ ਆਉਂਦੀ ਹੈ।
ਜੀ
ਇਸ ਕਰਕੇ ਜੀ ਇਹ ਸਿਆਸਤ ਕਰਨੀ ਚਾਹੁੰਦਾ ਹੈ।
ਜੀ
ਹੁਣ ਜਿਹੜਾ ਆ ਨਵਾਂ ਨਕਾਬ ਪਾ ਕੇ ਇਹ MLA ਬਣਨਾ ਚਾਹੁੰਦਾ। MLA ਤਾਂ 2012 ਚ ਬਣਨਾ ਚਾਹੁੰਦਾ ਸੀਗਾ। ਪੰਜਾਬ ਪੀਪਲ ਪਾਰਟੀ ਵੱਲੋਂ ਜਿਹੜੀ PPP ਜਿਹੜੀ ਮਨਪ੍ਰੀਤ ਸਿੰਘ ਬਾਦਲ ਨੇ ਬਣਾਈ ਸੀ, ਉਹਦੇ 'ਚ MLA ਦੀ ਇਲੈਕਸ਼ਨ ਲੜੀ ਸੀਗੀ, ਬੁਰੀ ਤਰ੍ਹਾਂ ਹਾਰਿਆ। 2017 ਦੇ ਵਿੱਚ ਮਨਪ੍ਰੀਤ ਸਿੰਘ ਬਾਦਲ ਦਾ ਇਹ ਖਾਸਮ ਖਾਸ ਸੀਗਾ, ਉਹਦੀ ਵਰਕਰੀ ਕਰਦਾ ਰਿਹਾ ਹੈ। ਇਹ ਤਾਂ ਖਾਸਮ ਖਾਸ ਮਨਪ੍ਰੀਤ ਸਿੰਘ ਬਾਦਲ ਦਾ, ਕਾਂਗਰਸ ਨਾਲ ਇਹਦੀ ਲਿਹਾਜ਼ ਹੈ ਤੇ akali dal ਦਾ ਵਿਰੋਧ ਕਰਦਾ ਹੈ, ਜੀ ਸਦਕੇ ਕਰੇ ਵਿਰੋਧ, ਪਰ ਜਿਸ ਤਰ੍ਹਾਂ ਦੀ ਭਾਸ਼ਾ ਵਰਤਦਾ ਆ, ਅਜਿਹੀ ਭਾਸ਼ਾ ਹੁਣ ਬਰਦਾਸ਼ਤ ਨਹੀਂ ਕੀਤੀ ਜਾਊਗੀ।
ਜੀ ਮੈਂ ਦੱਸ ਦਵਾਂ ਕਿ ਪ੍ਰੋਗਰਾਮ ਦੇ ਹਿੱਸੇ ਜਿਹੜਾ ਸਪਾਂਸਰ ਕੀਤਾ ਜਾ ਰਿਹਾ ਜੀ ਫਰੀਡਮ ਮੋਬਾਈਲ ਵੱਲੋਂ 647 350 2200 ਦੇ ਉੱਤੇ ਤੁਸੀਂ ਗੱਲਬਾਤ ਕਰ ਲੈਣੀ ਆ। ਕਿੰਗ ਟੋਇੰਗ ਦੇ ਸੁੱਖਾ ਢੇਸੀ ਆ, ਤੁਹਾਡੀ ਕਿਤੇ ਵੀ ਤੁਹਾਨੂੰ ਟੋਇੰਗ ਦੀ ਲੋੜ ਪੈ ਗਈ ਹੈ, 416 677 2222 ਦੇ ਉੱਤੇ ਤੁਸੀਂ ਗੱਲਬਾਤ ਕੀਤੀ ਜਾ ਸਕਦੀ ਆ। ਇੰਡੀਅਨ ਫਰੂਟ ਲੈਂਡ ਦੇ ਉੱਤੇ ਜਿਹੜੀ ਆ ਸੇਲ ਲੱਗੀ, ਉਹ ਸੇਲ ਦਾ ਫਾਇਦਾ ਉਠਾਉਣਾ ਚਾਹੁੰਦੇ ਹੋ, 15 ਫੈਂਡਰ ਵੇ 45 ਡਸਟ ਡਰਾਈਵ, ਤੀਜੀ ਹੈਗੀ ਜੀ ਮੈਕਵੀਨ ਐਂਡ ਕੈਸਲਮੋਰ, 905 456 9900 ਦੇ ਉੱਤੇ ਤੁਸੀਂ ਗੱਲਬਾਤ ਕਰ ਲਿਓ। ਸੋ ਨਾਲ ਦੇ ਨਾਲ ਕਿੰਗ ਸਟੇਜ ਦਾ ਨੰਬਰ ਤੁਹਾਨੂੰ ਦੇ ਦੇਵਾਂ ਨੰਬਰ, ਜੇ ਤੁਸੀਂ ਆਪਣੇ ਘਰ ਨੂੰ ਸ਼ਿੰਗਾਰ ਕੇ ਜਲਦੀ ਵੇਚਣਾ ਚਾਹੁੰਦੇ ਹੋ, 988979 ਦੇ ਉੱਤੇ ਗੱਲਬਾਤ ਕੀਤੀ ਜਾ ਸਕਦੀ ਆ। ਕਾਲਰ ਤੁਸੀਂ ਅੰਦਰ ਸਰ, ਕੀ ਕਹਿਣਾ ਚਾਹੁੰਦੇ? ਸ਼ਾਰਟ ਰੱਖਿਓ, ਸਮਾਂ ਪਰ ਬਹੁਤ ਸਮਾਪਤ ਘੱਟ ਹੈ ਜੀ। ਹੈਲੋ, ਨੈਕਸਟ ਕਾਲ ਜੀ। ਕਾਲਰ ਤੁਸੀਂ ਅੰਦਰ ਜੀ।
ਹਾਂਜੀ, ਮੈਂ ਜੀ ਬੋਲ ਰਿਹਾ। ਮੈਂ ਤੇ ਬਸ ਵਲਟੋਹਾ ਸਾਹਿਬ ਨੂੰ ਇਹੀ ਪੁੱਛਣਾ ਹੈ ਕਿ ਸਾਡੀ ਵੀ 80 ਕਿੱਲੇ ਜ਼ਮੀਨ ਸੀਗੀ ਤੇ ਅਸੀਂ 80 ਕਿੱਲੇ ਵਿੱਚ ਹੁਣ ਤੱਕ ਉਹਦਾ 100 ਕਿੱਲਾ ਨਹੀਂ ਬਣ ਸਕਿਆ, ਤੇ ਪ੍ਰਕਾਸ਼ ਸਿੰਘ ਬਾਦਲ ਨੇ 80 ਕਿੱਲੇ ਵਿੱਚੋਂ 3200 ਕਰੋੜ ਕਿਵੇਂ ਬਣਾ ਲਿਆ? ਕਿਹੜੀ ਉਹਨਾਂ ਕੋਲ ਸੰਜੀਵਨੀ ਬੂਟੀ ਆ ਗਈ ਸੀਗੀ ਵੀ ਉਹਨਾਂ ਨੇ 3200 ਕਰੋੜ ਬਣਾ ਲਿਆ? ਬੱਸਾਂ ਉਹਨਾਂ ਦੀਆਂ ਹੋ ਗਈਆਂ, ਹੋਟਲ ਉਹਨਾਂ ਦੇ ਹੋ ਗਏ, ਆ ਜਿਹੜੀ ਏਅਰਪੋਰਟ ਦੇ ਵਿੱਚ ਜਾਂ ਰਿਲਾਇੰਸ ਦੇ ਪੰਪ ਉਹਨਾਂ ਕੋਲ ਹੋ ਗਏ। ਮੈਨੂੰ ਪਲੀਜ਼ ਇਹ ਦੱਸ ਸਕਦੇ ਨੇ ਵੀ ਕਿਹੜੀ ਸੰਜੀਵਨੀ ਬੂਟੀ ਸੀ? ਮੈਂ ਵੀ ਐਵੇਂ ਦਾ ਕਰਨਾ ਚਾਹੁੰਦਾ ਵੀ 3200 ਕਰੋੜ ਰੁਪਈਆ ਕਿਵੇਂ ਆ ਗਿਆ। ਦੂਸਰੀ ਗੱਲ, ਜੇ ਇਹ ਇੰਨੇ ਹੀ ਹੈਗੇ ਨੇ ਫਿਰ ਇਹ ਪ੍ਰੈਸ ਕਾਨਫਰੰਸ ਕਰਕੇ ਦੱਸਣ ਲੋਕਾਂ ਨੂੰ, ਲੱਖੇ ਸਿਧਾਣੇ ਨੂੰ ਵਿੱਚ ਬਿਠਾਣ, ਫਿਰ ਇਹਨੇ ਦੱਸ ਸਕਦੇ ਆ ਵੀ ਇਹ Lakha sidhana ਇੱਥੇ ਗਲਤ ਹੈ ਤੇ ਅਸੀਂ ਇੱਥੇ ਰਾਈਟ ਆ। Thank you.
ਸੁਣ ਲਓ ਜੀ। ਜੀ ਜੀ ਵਲਟੋਹਾ ਸਾਹਿਬ।
ਪਹਿਲੀ ਤੇ ਗੱਲ ਹੈ ਜੀ, ਜੋ ਕੁਛ ਮੈਂ ਇਲਜ਼ਾਮ ਲਾਏ ਆ ਜਾਂ ਜੋ ਕੁਛ ਮੈਂ ਸੱਚ ਤੁਹਾਡੇ ਸਾਥ ਤੁਹਾਡੇ ਚੈਨਲ ਰਾਹੀਂ ਰੱਖ ਰਿਹਾ, Lakha sidhana ਇੱਕ ਦਾ ਵੀ ਖੰਡਨ ਕਰ ਦੇਵੇ ਤੇ ਮੈਂ ਸਿਆਸਤੀ ਛੱਡ ਦੂੰ, ਸਜ਼ਾ ਭੁਗਤੂੰ। ਇਸ ਤੋਂ ਵੱਡੀ ਗੱਲ ਕੋਈ ਹੈਗੀ?
ਜੀ।
ਦੂਜੀ ਗੱਲ ਜਿਹੜੀ ਹੈ, ਪ੍ਰਕਾਸ਼ ਸਿੰਘ ਬਾਦਲ ਦੇ ਕਿੰਨੇ ਕਿ 80 ਕਿੱਲੇ ਸੀਗੇ?
80 ਜੀ।
ਬਹੁਤ ਵੱਡੇ ਸਰਦਾਰ, ਪੰਜਾਬ ਦੇ ਵੱਡੇ ਸਰਦਾਰਾਂ ਚੋਂ ਬਾਦਲ ਪਰਿਵਾਰ ਹੈ।
ਹੂੰ ਹੂੰ ਹੂੰ
80 ਕਿੱਲੇ ਨਹੀਂ, ਸੈਂਕੜੇ ਏਕੜ, ਪਤਾ ਨਹੀਂ ਕਿੰਨੇ ਹੋ ਸਕਦਾ ਕਿ ਉਹਨਾਂ ਦੇ ਗਿਣਤੀ ਕੋਈ ਨਹੀਂ ਗੀ, ਜਿੱਡੀ ਵੱਡੀ ਜ਼ਮੀਨ ਜਾਇਦਾਦ ਦੇ ਮਾਲਕ ਸੀ। ਔਰ 1947 ਤੋਂ ਆਜ਼ਾਦੀ ਤੋਂ ਪਹਿਲਾਂ ਦੀ ਉਹਨਾਂ ਦੀ ਟਰਾਂਸਪੋਰਟ ਹੈ। ਮਤਲਬ ਤੁਸੀਂ ਗੱਲਾਂ ਕਰਦੇ ਜੇ ਕਿ ਉਹਨਾਂ ਨੇ ਬੱਸਾਂ ਬਣਾ ਲਈਆਂ, ਉਹਨਾਂ ਨੇ ਆਹ ਕਰ ਲਿਆ, ਉਹ ਕਰ ਲਿਆ। ਇੱਥੇ ਜੇ ਕਿਸੇ ਨੇ ਆਪ ਦੀ ਮਿਹਨਤ ਨਾਲ ਆਪ ਦਾ ਕੋਈ ਕਾਰੋਬਾਰ ਕਿਸੇ ਨੇ ਐਸਟੈਬਲਿਸ਼ ਕੀਤਾ ਆ ਤੇ ਉਹਨੂੰ ਤੁਸੀਂ ਕਹੀ ਜਾਓ ਕਿ 3200 32 ਪਤਾ ਨਹੀਂ ਕੀ 32,000 ਕਰੋੜ ਕਹਿ ਰਹੇ ਕਿ 3200 ਕਰੋੜ ਕਹਿ ਰਹੇ ਸੀਗੇ, ਇਹ ਨਹੀਂ ਮੈਨੂੰ ਪਤਾ।
3200 ਕਰੋੜ ਜੀ।
ਇਹ ਸਭ ਕੁਝ ਝੂਠੋ ਝੂਠ ਹੈ। ਜੋ ਕੁਝ ਉਹਨਾਂ ਦਾ ਇਨਕਮ ਟੈਕਸ ਰਿਟਰਨ ਚ ਹੈ, ਕੈਪਟਨ ਅਮਰਿੰਦਰ ਸਿੰਘ ਨੇ ਪੰਗਾ ਲੈ ਕੇ ਵੇਖ ਲਿਆ, ਉਹਨਾਂ ਦੇ ਉੱਤੇ ਝੂਠੇ ਕੇਸ ਬਣਾਏ ਔਰ ਉਹਦੇ ਚੋਂ ਬਾ ਇੱਜ਼ਤ ਅਦਾਲਤ ਚ ਬਰੀ ਹੋਏ। ਇਸ ਕਰਕੇ ਝੂਠੀਆਂ ਗੱਲਾਂ ਜਿਹੜੀਆਂ ਐਵੇਂ ਸੋਸ਼ਲ ਮੀਡੀਆ 'ਚ ਚੱਲੀ ਜਾਂਦਾ, ਉਹਨਾਂ ਨੇ ਆਹ ਬਣਾ ਲਿਆ ਜੀ, ਉਹਨਾਂ ਨੇ ਉਹ ਬਣਾ ਲਿਆ ਜੀ, ਇੰਨੇ ਹਜ਼ਾਰ ਕਰੋੜ ਦੀ ਉਹਨਾਂ ਨੇ ਇੰਨੇ ਹਜ਼ਾਰ ਕਰੋੜ ਦੀ ਜਿਹੜੀ ਹੈ ਉਹਨਾਂ ਨੇ ਜਾਇਦਾਦ ਬਣਾ ਲਈ।
ਜੀ ਜੀ
ਇਹਨਾਂ ਗੱਲਾਂ ਦੇ ਮਗਰ ਨਾ ਲੱਗੋ। ਬਾਕੀ ਲੱਖੇ ਸਿਧਾਣੇ ਬਾਰੇ ਜੋ ਮੈਂ ਗੱਲਾਂ ਕੀਤੀਆਂ ਨੇ ਬਿਲਕੁਲ ਸੱਚ ਕੀਤੀਆਂ ਨੇ, ਠੋਕ ਕੇ ਕੀਤੀਆਂ ਨੇ। ਔਰ ਉਹਦੇ ਵੱਲੋਂ ਜੇ ਉਹਦੀ ਆਪਦੀ ਜਿਹੜਾ ਪੇਜ ਉਹੀ ਚੈੱਕ ਕਰ ਲਓ ਕਿ ਜਿਹਦੇ ਵਿੱਚ ਲੜਕੀਆਂ ਨੂੰ ਯਾਰ ਤੁਸੀਂ ਅਸ਼ਲੀਲ ਵੀਡੀਓ ਆਪਦੇ ਮੋਬਾਈਲ ਤੇ ਭੇਜੋਗੇ, ਔਰ ਉਹੀ ਆਪਦੇ ਜਿਹੜੇ ਬਾਡੀ ਪਾਰਟ ਨੇ ਜਿਹੜੇ ਤੁਹਾਡੇ
ਜੀ ਜੀ
ਹੁਣ ਕੀ ਕਹੀਏ, ਕਿਹੜੇ ਸ਼ਬਦ ਵਰਤੀਏ ਤੁਹਾਨੂੰ ਦੱਸਣ ਵਾਸਤੇ? ਤੇ ਧੀਆਂ ਭੈਣਾਂ ਨੂੰ ਭੇਜੋਗੇ, ਸਾਡੀਆਂ ਆਪਦੀਆਂ ਧੀਆਂ ਭੈਣਾਂ ਕੋਲੇ ਭੇਜੋਗੇ, ਭਾਵੇਂ ਕਿਸੇ ਦੀ ਵੀ ਹੋਵੇ, ਉਹਦੇ ਕੋਲ ਵੀ ਇਹੋ ਜਿਹਾ ਗੰਦ ਘੋਲੋਗੇ ਤੇ ਫਿਰ ਕਹੋਗੇ ਕਿ ਮੈਂ ਪੰਜਾਬ ਦੀ ਸੇਵਾ ਕਰ ਰਿਹਾ, ਸਮਾਜ ਦੀ ਸੇਵਾ ਕਰ ਰਿਹਾ, ਮੈਂ ਧੀਆਂ ਭੈਣਾਂ ਦੀ ਇੱਜ਼ਤ ਕਰਦਾ ਹਾਂ।
ਜੀ ਜੀ। ਨੈਕਸਟ ਕਾਲ ਆਪਾਂ ਲੈਂਦੇ ਜੀ। ਕਾਲ ਤੁਸੀਂ ਅੰਦਰ ਜੀ।
ਸਤਿ ਸ਼੍ਰੀ ਅਕਾਲ ਭੱਟੀ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਭੱਟੀ ਸਾਹਿਬ ਬਹੁਤ ਵਧੀਆ ਮਰਜ਼ਾਦਾ ਰੱਖਦੇ ਨੇ ਵਲਟੋਹਾ ਸਾਹਿਬ, ਬਹੁਤ ਸਿਆਣੇ ਨੇ। ਐਡੀ ਮਰਜ਼ਾਦਾ ਇਹੋ ਜਿਹੇ ਗੁਰਸਿੱਖ ਬੰਦੇ ਨੂੰ ਤੇ ਟੀਵੀ ਤੇ ਲਿਆਉਣਾ ਨਹੀਂ ਚਾਹੀਦਾ, ਜਿਹੋ ਜਿਹੀ ਮਰਜ਼ਾਦਾ ਇਹ ਵਰਤ ਰਹੇ ਨੇ, ਭਾਵੇਂ Lakha sidhana ਭਾਵੇਂ ਕੋਈ, ਇਹਨਾਂ ਨੂੰ ਆਪਣੀ ਮਰਜ਼ਾਦਾ 'ਚ ਰਹਿਣਾ ਚਾਹੀਦਾ। ਬਾਕੀ ਇਹ ਮੇਰੀ ਗੱਲ ਦਾ ਜਵਾਬ ਦੇ ਦੇਣ ਵੀ ਜਿਹੜਾ ਇਹਨਾਂ ਨੇ ਟੀਵੀ ਤੇ ਪਹਿਲਾਂ ਇਸ਼ਤਿਹਾਰ ਦਿੱਤੇ, ਕਿਸਾਨਾਂ ਦੇ ਉਲਟ ਦਿੱਤੇ, ਮੋਦੀ ਸਾਹਿਬ ਦੀ ਸਿਫਤ ਕੀਤੀ, ਇਹਨਾਂ ਨੇ ਕੀਤੀ, ਬੀਬੀ ਸਿਮਰਤ ਕੌਰ ਬਾਦਲ ਨੇ ਕੀਤੀ, ਸੁਖਬੀਰ ਬਾਦਲ ਨੇ ਕੀਤੀ, ਕੀ ਉਹ ਠੀਕ ਸੀ ਜਾਂ ਹੁਣ ਠੀਕ ਸਨ? ਇਹ ਆਂਹਦੇ ਜੀ ਬਾਦਲ ਪਰਿਵਾਰ ਨੇ ਬਹੁਤ ਜ਼ਿਆਦਾ ਕੀਤਾ। ਤੁਹਾਡੀ ਮਰਜ਼ਾਦਾ ਆਪਣੀ ਬਹੁਤ ਵਧੀਆ, ਤੁਸੀਂ ਆਪ ਅਸੈਂਬਲੀ ਦੇ ਵਿੱਚ ਕਿਹਾ ਵੀ ਮੈਂ ਅੱਤਵਾਦੀ ਹਾਂ, ਤੇ ਅੱਤਵਾਦੀਆਂ ਨੇ ਤੇ ਪੁਲਿਸ ਵਾਲੇ ਹੀ ਮਾਰੇ, ਧੀਆਂ ਭੈਣਾਂ ਦੀ ਇੱਜ਼ਤ ਵੀ ਲੁੱਟੀ ਕਈਆਂ ਨੇ। ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ, ਹੋ ਸਕਦਾ ਤੁਸੀਂ ਵੀ ਉਹਨਾਂ ਦੇ ਵਿੱਚ ਹੋ ਜਿਨ੍ਹਾਂ ਨੇ ਧੀਆਂ ਭੈਣਾਂ ਦੀ ਇੱਜ਼ਤ ਲੁੱਟੀ ਹੈ। ਵਲਟੋਹਾ ਸਾਹਿਬ, ਗੁੱਸਾ ਨਾ ਕਰਿਓ ਮੇਰੀ ਗੱਲ ਦਾ।
ਤੁਸੀਂ ਦੇਖੋ ਤੁਹਾਡੇ ਕੋਲ ਜੇ ਹੈ ਨਾ ਕੋਈ Proof ਹੈਗਾ ਤਾਂ ਪ੍ਰੂਫਾਂ ਦੇ ਆਧਾਰ ਤੇ ਬੋਲ ਰਹੇ ਨੇ, ਆਹ ਪ੍ਰੂਫ ਤੁਹਾਡੇ ਕੋਲ ਪ੍ਰੂਫ ਹੈਗਾ ਕੋਈ, ਫੇਰ ਤੁਸੀਂ ਕਹਿ ਸਕਦੇ ਹੋ ਜੀ।
Thank you.
ਵਲਟੋਹਾ ਸਾਹਿਬ ਕੀ ਕਹਿਣਾ ਚਾਹੁੰਦੇ ਹੋ?
ਯਾਰ ਮੈਂ ਆਪਣੇ ਆਪ ਨੂੰ ਸਹੀ ਨਹੀਂ ਕਹਿੰਦਾ, ਮੈਂ ਸੱਚਾ ਸੁੱਚਾ ਨਹੀਂ ਕਹਿੰਦਾ, ਪਰ ਇਹੋ ਜਿਹੇ ਬੰਦੇ ਵੀ ਹੈਗੇ ਆ ਬਾਹਰ ਵਿਦੇਸ਼ਾਂ ਦੇ ਵਿੱਚ ਬੈਠੇ ਜਿਨ੍ਹਾਂ ਨੂੰ ਪਤਾ ਨਹੀਂ ਮੈਂ ਗੱਲ ਕੀ ਕਰ ਰਿਹਾ, ਕਹਿਣਾ ਕੀ ਹੈ, ਗੱਲ ਕੀ ਕਰਨੀ ਹੈ।
ਹੂੰ ਹੂੰ।
ਤੁਸੀਂ ਕਦੀ ਮੇਰੇ ਅੱਤਵਾਦੀ ਵਾਲੇ ਪਾਸੇ ਨੂੰ ਤੁਰ ਪਏ ਜੇ, ਅੱਤਵਾਦੀਆਂ ਨੇ ਪੁਲਿਸ ਵਾਲੇ।